ਸਤਿ ਸ੍ਰੀ ਅਕਾਲ ਦੋਸਤੋ, ਮੈਂ ਸੁਖਰਾਜ ਸਿੰਘ, ਪਿੰਡ ਘਣੀਏ ਵਾਲਾ, ਡਿਸਟ੍ਰਿਕਟ ਫਰੀਦਕੋਟ। ਅੱਜ ਆਪਾਂ DSR ਵਿਧੀ ਵਾਲਾ ਝੋਨਾ ਤੁਹਾਨੂੰ ਦਿਖਾ ਰਹੇ ਹਾਂ। ਕਿਸਾਨ ਭਰਾਵੋ, ਇਹ ਦੋ ਤਰ੍ਹਾਂ ਦਾ ਝੋਨਾ ਹੈ ਆਪਣਾ, ਦੋਨੇ DSR। ਇੱਕ ਦਿਨ ਦੀ ਬਿਜਾਈ ਹੈ, ਇੱਕੋ ਦਿਨ ਹੀ ਬੀਜਿਆ ਆਪਣੇ 6 ਕਿੱਲੇ ਝੋਨਾ। ਇਹ DSR ਦੀ ਬਿਜਾਈ ਹੈ, ਜਿਹਨੂੰ ਆਪਾਂ ਸਿੱਧੀ ਬਿਜਾਈ ਕਹਿ ਦਿੰਦੇ ਹਾਂ। ਇਹ 18 ਮਈ ਨੂੰ ਆਪਣਾ ਬੀਜਿਆ ਹੋਇਆ ਝੋਨਾ, 18 ਮਈ ਨੂੰ ਆਪਾਂ ਬੀਜਤਾ ਸੀ ਇਹ ਸਾਰਾ 6 ਦੇ 6 ਕਿੱਲੇ। ਅੱਜ ਤੁਹਾਨੂੰ ਆਪਾਂ ਰਿਜ਼ਲਟ ਦਿਖਾਉਣਾ ਇਹਦਾ। ਆਪਾਂ ਜਿਹਨੂੰ ਵੱਧ ਪਾਣੀ ਲਾਏ ਆ, ਪਾਣੀ ਖੜਾ ਰੱਖਿਆ ਜਿਹਦੇ ਵਿੱਚ, ਇੱਕੋ ਪਟਾ, ਇੱਕੋ ਬੀਜ, ਇੱਕੋ ਰੇਹ ਖਾਦ, ਸਭ ਕੁਝ ਬਰਾਬਰ ਪਾਇਆ। ਇਹਦੇ 'ਚ ਫਰਕ ਦੇਖਦੇ ਹਾਂ ਅੱਜ ਆਪਾਂ ਕੀ ਫਰਕ ਹੈ। ਇਹ ਜਿਹੜਾ ਝੋਨਾ ਤੁਸੀਂ ਦੇਖ ਰਹੇ ਹੋ ਇਹ ਵਾਲਾ, ਇਹਦੇ 'ਚ ਆਪਾਂ ਪਾਣੀ ਸੁਕਾ ਸੁਕਾ ਕੇ ਲਾਏ ਆ, ਕਰੀਬ ਕੋਈ 10 ਦਿਨ ਬਾਅਦ, ਕਿਤੇ 7 ਦਿਨ ਬਾਅਦ ਪਾਣੀ ਲਾਇਆ ਆਪਾਂ ਇਹਨੂੰ। ਤੇ ਇੱਧਰਲਾ ਜਿਹੜਾ ਤੁਸੀਂ ਦੇਖੋਗੇ ਸਾਰਾ ਹੀ, ਇਹ 3 ਕਿੱਲੇ ਇਹ ਹੈ ਜਿਹਨੂੰ ਜ਼ਿਆਦਾ ਪਾਣੀ ਲੱਗਿਆ, ਤੇ 3 ਕਿੱਲੇ ਹੀ ਇਹ ਆ ਆਪਣੇ ਜਿਨ੍ਹਾਂ ਨੂੰ ਬਿਲਕੁਲ ਘੱਟ ਪਾਣੀ ਲਾਇਆ। ਇਹਨਾਂ ਨੂੰ ਪਾਣੀ ਸੁਕਾ ਸੁਕਾ ਕੇ ਲੱਗਿਆ ਸਾਰੇ ਨੂੰ। ਇਹਨੂੰ ਆਪਾਂ ਪਾਣੀ ਬਹੁਤ ਜ਼ਿਆਦਾ ਲਾਏ ਆ, ਮੰਨ ਕੇ ਪਾਣੀ ਖੜਾ ਰੱਖਿਆ ਇਹਦੇ ਵਿੱਚ। ਪਹਿਲਾ ਪਾਣੀ ਇਹਨੂੰ ਲਾਤਾ ਸੀ ਆਪਾਂ 15 ਕੁ ਦਿਨਾਂ ਤੋਂ, 15-17 ਦਿਨ ਦੇ ਵਕਬੇ ਤੇ ਲਾਤਾ ਸੀ। ਗਰਮੀ ਜ਼ਿਆਦਾ ਸੀ ਉਦੋਂ, ਜਲਦੀ ਲਾਉਣਾ ਪੈ ਗਿਆ ਸਾਰੇ ਨੂੰ ਹੀ ਪਾਣੀ। ਇੱਧਰ ਵੀ ਇੱਕੋ ਦਿਨ ਪਾਣੀ ਲੱਗਿਆ ਆਪਣੇ ਸਾਰੇ 6 ਕਿੱਲਿਆਂ ਨੂੰ। ਅੱਜ ਆਪਾਂ ਤੁਹਾਨੂੰ ਫਰਕ ਦਿਖਾਉਣਾ। ਇਹ ਦੇਖੋ, ਇਹ ਨਸਾਰਾ ਇਹਦਾ, ਇਹਨੂੰ ਵੱਧ ਪਾਣੀ ਲਾਇਆ, ਇਹ ਹਜੇ ਮੁੰਜਰਾਂ ਬਹੁਤ ਘੱਟ ਕੱਢੀਆਂ ਨੇ, ਇਹਨੂੰ ਵੱਧ ਪਾਣੀ ਲਾਇਆ। ਤੇ ਇਹ ਆਪਣਾ ਝੋਨਾ ਹੈਗਾ ਜਿਹਨੂੰ ਆਪਾਂ ਬਹੁਤ ਘੱਟ ਪਾਣੀ ਲਾਏ ਆ, ਸੁਕਾ ਸੁਕਾ ਕੇ ਪਾਣੀ ਲਾਏ ਆ, ਤੇ ਤਕਰੀਬਨ ਇਹ 80-90% ਝੋਨਾ ਨਿਸਰ ਚੁੱਕਿਆ। ਇੱਕੋ ਬੀਜ, ਇੱਕੋ ਹੀ ਵਾਹਣ ਹੈ, ਇੱਕੋ ਹੀ ਸਾਰਾ ਕੁਝ ਹੈਗਾ ਇਹਦੇ ਵਿੱਚ, ਰੇਹ ਖਾਦ ਸਪਰੇਅ ਸਭ ਕੁਝ ਆਪਾਂ ਬਰਾਬਰ ਕੀਤਾ। ਇਹ ਆਪਾਂ ਸਿਰਫ ਤਜਰਬਾ ਹੀ ਕੀਤਾ ਸੀਗਾ, 3 ਕਿੱਲਿਆਂ ਨੂੰ ਪਾਣੀ ਘੱਟ ਲਾਇਆ ਤੇ ਇਹ 3 ਕਿੱਲਿਆਂ ਨੂੰ ਪਾਣੀ ਵੱਧ ਲਾਇਆ।
ਇਹ ਹੁਣ ਆਪਾਂ ਦੇਖ ਸਕਦੇ ਹਾਂ। ਤੇ ਇਹ ਆਪਣਾ ਝੋਨਾ ਲੱਗਿਆ ਹੈਗਾ ਸੁੱਕੇ ਕੱਦੂ ਵਾਲਾ। ਇਹ 18 ਤਰੀਕ ਨੂੰ, ਜੂਨ 18 ਨੂੰ ਲਾਤਾ ਸੀ ਆਪਾਂ। ਇਹ ਵੀ ਸੇਮ ਬੀਜ ਹੈ, ਇਹ ਵੀ ਬੀਜ ਸੇਮ ਹੀ ਬੀਜ ਹੈ। ਜਿਹੜੇ ਆਹ ਦੋਨੋਂ ਬੀਜ ਹੈ ਨਾ, ਇਹ ਵਾਲਾ ਤੇ ਇਹ ਵਾਲਾ, ਦੋਨੋਂ ਸੇਮ ਬੀਜ ਹੈ। ਇਹ ਹੁਣ ਤੁਸੀਂ ਆਪੇ ਰਿਜ਼ਲਟ ਕੱਢੋ ਇਹ ਕਿਹੜਾ ਵਧੀਆ। ਕਿਸਾਨ ਭਰਾਵਾਂ ਨੂੰ ਬੇਨਤੀ ਹੈ ਇਹ ਜ਼ਰੂਰ ਦੱਸਿਆ ਜਾਵੇ ਕਿ ਤੁਹਾਨੂੰ ਕਿਹੜਾ ਝੋਨਾ ਚੰਗਾ ਲੱਗਿਆ। ਦੁਬਾਰਾ ਮੈਂ ਫੇਰ ਤੁਹਾਨੂੰ ਇੱਕ ਵਾਰ ਰਿਪੀਟ ਕਰ ਦਿੰਦਾ। ਇਹ ਝੋਨਾ ਆਪਣਾ ਹੈਗਾ ਜ਼ਿਆਦਾ ਪਾਣੀ ਲਾਏ ਆ, ਜਿਹਨੂੰ ਪਾਣੀ ਖੜਾ ਰੱਖਿਆ ਆਪਾਂ। ਇਹ ਝੋਨਾ ਹੈਗਾ ਆਪਣਾ ਜਿਹਨੂੰ ਪਾਣੀ ਸੁਕਾ ਸੁਕਾ ਲਏ ਆ, DSR ਵਾਲੇ ਆ ਇਹ ਵੀ ਤੇ ਇਹ ਵੀ। ਇਹਦਾ ਨਸਾਰਾ ਜ਼ਿਆਦਾ ਹੈ। ਇਹ ਸੁੱਕੇ ਕੱਦੂ ਵਾਲਾ ਹੈ। ਉਸੇ ਦਿਨ ਹੀ ਪਨੀਰੀ ਬੀਜੀ ਸੀ ਜਿਸ ਦਿਨ ਆਪਾਂ DSR ਕੀਤਾ। ਸੇਮ ਉਮਰ ਦਾ ਝੋਨਾ ਇਹ 18 ਜੂਨ ਨੂੰ ਆਪਾਂ ਲਾਤਾ ਸੀ, ਇੱਕ ਮਹੀਨੇ ਦੀ ਪਨੀਰੀ ਲਾਤੀ ਸੀਗੀ। ਤੇ ਮੈਨੂੰ ਇਹ ਸੁੱਕੇ ਕੱਦੂ ਵਾਲਾ ਬਹੁਤ ਚੰਗਾ ਲੱਗਿਆ। ਧੰਨਵਾਦ ਡਾਕਟਰ ਦਲੇਰ ਸਿੰਘ ਦਾ ਜਿਨ੍ਹਾਂ ਨੇ ਸਾਨੂੰ ਇਹ ਵਿਧੀ ਨਾਲ ਜਾਣੂ ਕਰਵਾਇਆ। ਇਹ ਵੀ ਕਾਮਯਾਬ ਹੈ ਮੇਰਾ ਝੋਨਾ, DSR ਵਾਲਾ ਵੀ ਬਹੁਤ ਸੋਹਣਾ ਝੋਨਾ, ਪਰ ਜਿਹਨੂੰ ਜ਼ਿਆਦਾ ਪਾਣੀ ਲੱਗਿਆ ਉਹ ਘੱਟ ਨਿਸਰਿਆ, ਜਿਹਨੂੰ ਅਸੀਂ ਘੱਟ ਪਾਣੀ ਲਾਏ ਆ ਇਹ ਬਹੁਤ ਜ਼ਿਆਦਾ ਨਿਸਰਿਆ ਆ। ਦੇਖੋ ਆਵੇ ਧਿਆਨ ਨਾਲ, ਮੈਂ ਤੁਹਾਨੂੰ ਨੇੜੇ ਤੋਂ ਦਿਖਾਉਣਾ। ਤੇ ਇੱਧਰ ਵਾਲਾ ਇਹ ਦੇਖ ਲਓ, ਇਹਦੇ 'ਚ ਕੋਈ ਵਿਰਲੀ ਮੁੰਜਰੀ ਨਿਕਲੀ ਹੈ ਨਹੀਂ, ਤਕਰੀਬਨ ਹਜੇ ਇਹ 5% ਨਿਸਰਿਆ ਤੇ ਇਹ 70-80% ਦੇ ਕਰੀਬ ਮੰਨ ਕੇ ਚੱਲੋ, ਜ਼ਿਆਦਾ ਹੀ ਨਿਸਰ ਗਿਆ ਨਾ 70-80 ਤੋਂ। ਤੇ ਇਹ ਤਕਰੀਬਨ ਸਾਰਾ ਹੀ ਨਿਸਰੇ ਵਰਗਾ ਜਿਹੜਾ ਆਪਣਾ ਸਿੱਧੇ ਸੁੱਕੇ ਕੱਦੂ ਵਾਲਾ। ਦੇਖੋ ਇਹ ਮੈਨੂੰ ਸੁੱਕਾ ਕੱਦੂ ਸਭ ਤੋਂ ਬੈਸਟ ਲੱਗਿਆ। ਆਮ ਕਿਸਾਨ ਜਿਹੜੇ DSR 'ਚ ਕਾਮਯਾਬ ਨਹੀਂ ਹੋ ਸਕਦੇ, ਉਹਨਾਂ ਵਾਸਤੇ ਸੁੱਕੇ ਕੱਦੂ ਵਾਲਾ ਝੋਨਾ ਬਹੁਤ ਕਾਰਗਰ ਹੈ। ਧੰਨਵਾਦ ਡਾਕਟਰ ਦਲੇਰ ਸਿੰਘ ਦਾ ਜਿਨ੍ਹਾਂ ਨੇ ਸਾਨੂੰ ਇਸ ਵਿਧੀ ਨਾਲ ਜਾਣੂ ਕਰਵਾਇਆ। ਸਤਿ ਸ੍ਰੀ ਅਕਾਲ ਦੋਸਤੋ।